ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਿਹਾ ਹੈ। ਇਹ ਕਾਲਜ ਸਾਲ 1999 ਵਿੱਚ ਖਾਲਸੇ ਦੀ 300 ਸਾਲਾ ਸ਼ਤਾਬਦੀ ਨੂੰ ਸਮਰਪਿਤ ਹੈ। ਇਸੇ ਸਬੰਧ ਵਿੱਚ ਅੱਜ ਦਾ ਇਹ ਜੋ 2025-26 ਵਿੱਦਿਅਕ ਸੈਸ਼ਨ ਹੈ, ਉਹਦੀ ਆਰੰਭਤਾ ਵਾਸਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਲਈ ਅੱਜ ਦਾ ਆਰੰਭਤਾ ਦਿਵਸ ਤੇ ਮੈਂ ਵਿਦਿਆਰਥੀਆਂ ਨੂੰ ਵੀ ਗੁਜ਼ਾਰਿਸ਼ ਕਰਦਾ ਹਾਂ, ਕਿਉਂਕਿ ਮਾਂ ਪਿਓ ਬੜੀ ਇੱਛਾ ਨਾਲ ਉਹਨਾਂ ਨੂੰ ਪੜ੍ਹਨ ਲਈ ਭੇਜਦੇ ਹਨ। ਵਿਦਿਆਰਥੀਆਂ ਨੂੰ ਪੜ੍ਹਨ ਅਤੇ ਅਧਿਆਪਕਾਂ ਨੂੰ ਪੜ੍ਹਾਉਣ ਲਈ ਪਰਮਾਤਮਾ ਸਮਰੱਥ ਬਖਸ਼ੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕੁਲਵਿੰਦਰ ਸਿੰਘ, ਪ੍ਰਿੰਸੀਪਲ, ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ, ਸ੍ਰੀ ਅੰਮ੍ਰਿਤਸਰ ਸਾਹਿਬ। ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਿਹਾ ਹੈ। ਇਹ ਕਾਲਜ ਸਾਲ 1999 ਵਿੱਚ ਖਾਲਸੇ ਦੀ 300 ਸਾਲਾ ਸ਼ਤਾਬਦੀ ਨੂੰ ਸਮਰਪਿਤ ਹੈ। ਇਸ ਕਾਲਜ ਦੀ ਵਿਲੱਖਣਤਾ ਹੈ ਕਿਉਂਕਿ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲਣ ਕਾਰਨ ਹਰ ਵਿੱਦਿਅਕ ਸੈਸ਼ਨ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸ਼ੁਰੂ ਕੀਤਾ ਜਾਂਦਾ ਹੈ ਤੇ ਸਮਾਪਤੀ ਵੀ ਗੁਰੂ ਮਹਾਰਾਜ ਦੇ ਸ਼ੁਕਰਾਨੇ ਵਜੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਕੀਤੀ ਜਾਂਦੀ ਹੈ। ਇਸੇ ਸਬੰਧ ਵਿੱਚ ਅੱਜ ਦਾ ਇਹ ਜੋ 2025-26 ਵਿੱਦਿਅਕ ਸੈਸ਼ਨ ਹੈ, ਉਹਦੀ ਆਰੰਭਤਾ ਵਾਸਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਲਈ ਅੱਜ ਦਾ ਆਰੰਭਤਾ ਦਿਵਸ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜਥੇਦਾਰ ਸ੍ਰੀ ਕੁਲਦੀਪ ਸਿੰਘ ਜੀ ਗੜਗੱਜ, ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਨੂੰ ਬੇਨਤੀ ਕੀਤੀ ਸੀ, ਉਹ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਵਿਦਿਆਰਥੀਆਂ ਨੂੰ ਅਸ਼ੀਰਵਾਦ ਦੇਣ ਲਈ ਪਹੁੰਚੇ ਹਨ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਤੇ ਸਾਡੇ ਕਾਲਜ ਵਿੱਚ ਹਾਜ਼ਰੀ ਭਰੀ ਹੈ। ਤੇ ਮੈਂ ਵਿਦਿਆਰਥੀਆਂ ਨੂੰ ਵੀ ਗੁਜ਼ਾਰਿਸ਼ ਕਰਦਾ ਹਾਂ, ਕਿਉਂਕਿ ਮਾਂ ਪਿਓ ਬੜੀ ਇੱਛਾ ਨਾਲ ਉਹਨਾਂ ਨੂੰ ਪੜ੍ਹਨ ਲਈ ਭੇਜਦੇ ਹਨ। ਵਿਦਿਆਰਥੀਆਂ ਨੂੰ ਪੜ੍ਹਨ ਅਤੇ ਅਧਿਆਪਕਾਂ ਨੂੰ ਪੜ੍ਹਾਉਣ ਲਈ ਪਰਮਾਤਮਾ ਸਮਰੱਥ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ Guru Granth Sahib Ji ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸਿੱਖ ਕੌਮ ਦੀ ਮਹਾਨ ਵਿਰਾਸਤ ਤ੍ਰੈ ਸ਼ਤਾਬਦੀ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੁਭਾਇਮਾਨ ਮੇਰੇ ਪਿਆਰੇ ਬੱਚੇ, ਭੈਣਾਂ, ਵੀਰ, ਸਾਰੀ ਗੁਰੂ ਕੀ ਸੰਗਤ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਦੇ ਵਿੱਚ ਇੱਕ ਬਚਨ ਆ, "ਵਿਦਿਆ ਵਿਚਾਰੀ ਤਾਂ ਪਰਉਪਕਾਰੀ।" ਗੁਰੂ ਸਾਹਿਬ ਨੇ ਸਾਨੂੰ ਸਿਆਣੇ ਬਣਾਇਆ ਵਾ, ਸੁਲਝੇ ਬਣਾਇਆ ਵਾ। ਸਾਡੇ ਗੁਰੂ ਸਾਹਿਬ ਆਪ ਉਹਨਾਂ ਵੇਲਿਆਂ ਦੇ ਆਲਮ ਫਾਜ਼ਲ ਵੀ ਸਨ। ਸਾਰੀਆਂ ਹੀ ਭਾਸ਼ਾਵਾਂ ਜਿਹੜੀਆਂ ਉਦੋਂ ਲਗਭਗ ਬੋਲੀਆਂ ਜਾਂਦੀਆਂ ਸੀ, ਪਾਤਸ਼ਾਹ ਨੂੰ ਆਉਂਦੀਆਂ ਸੀ ਔਰ ਪਾਤਸ਼ਾਹ ਨੇ ਬੜੇ ਬੜੇ ਵਿਦਵਾਨਾਂ ਦੀ ਕਦਰ ਕੀਤੀ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਦੁਆਰਾ ਸ੍ਰੀ ਮੱਲਖਾੜਾ ਸਾਹਿਬ ਗੁਰਮੁਖੀ ਦੇ ਲਈ, ਇਹਨੂੰ ਨਿਯਮਬੱਧ ਕਰਨ ਦੇ ਲਈ ਕਾਇਦੇ ਲਿਖਵਾਏ। ਅੱਗੇ ਮੈਂ ਪੱਟੀ ਸਾਹਿਬ ਗਿਆ ਉੱਧਰ ਪਾਕਿਸਤਾਨ, ਜਿੱਥੇ ਹੈਗਾ ਗੁਰਦੁਆਰਾ ਪੱਟੀ ਸਾਹਿਬ, ਜਿੱਥੇ ਪੱਟੀ ਲਿਖੀ ਆ, ਊੜੈ ਉਪਮਾ ਤਾਂ ਕੀ ਕੀਜੈ ਜਾ ਕਾ ਅੰਤ ਨਾ ਪਾਇਆ। ਤਾਂ ਸਾਡਾ ਵਿੱਦਿਆ ਦੇ ਨਾਲ ਸਰੋਕਾਰ ਗੁਰੂ ਸਾਹਿਬ ਨੇ ਮੁੱਢ ਤੋਂ ਜੋੜਿਆ, ਪਰ ਨਾਲ ਦੀ ਨਾਲ ਸਾਨੂੰ ਗੁਰੂ ਸਾਹਿਬ ਨੇ ਇੱਕ ਫਰਜ਼ ਚੇਤੇ ਕਰਵਾਇਆ ਵਾ ਕਿ ਅਸੀਂ ਵਿੱਦਿਆ ਪੜ੍ਹੀ ਆ, ਇਹ ਤਾਂ ਹੀ ਪਤਾ ਲੱਗੂਗਾ ਜੇ ਇਸ ਵਿੱਦਿਆ ਦੇ ਰਾਹੀਂ ਅਸੀਂ ਪਰਉਪਕਾਰ ਕਰੀਏ, ਦੂਜੇ ਦਾ ਭਲਾ ਕਰੀਏ। ਤੇ ਜੇ ਵਿੱਦਿਆ ਪੜ੍ਹ ਕੇ ਬੰਦਾ ਠੱਗੀਆਂ ਠੋਰੀਆਂ ਹੀ ਮਾਰੇ, ਜਿਵੇਂ ਪਿਛਲੇ ਦਿਨੀਂ ਅੰਮ੍ਰਿਤਸਰ ਕੁਝ ਸਾਲ ਪਹਿਲਾਂ ਪੜ੍ਹੇ ਲਿਖੇ ਡਾਕਟਰਾਂ ਨੇ ਗਰੀਬ ਬੰਦਿਆਂ ਦੀਆਂ ਕਿਡਨੀਆਂ ਕੱਢ ਕੱਢ ਕੇ ਵੇਚੀਆਂ, ਉਹਨਾਂ ਨੂੰ ਪਤਾ ਹੀ ਨਹੀਂ ਇਲਾਜ ਕਰਾਉਣ ਗਏ। ਇਹ ਪੜ੍ਹੇ ਲਿਖਿਆਂ ਦਾ ਕੰਮ ਹੈ। ਪੜ੍ਹੇ ਲਿਖੇ ਹੋਣਾ ਹੋਰ ਗੱਲ ਆ, ਪਰ ਪੜ੍ਹੇ ਲਿਖੇ ਹੋ ਕੇ ਭਲੇ ਦੇ ਕੰਮ ਕਰਨੇ, ਧਰਮੀ ਹੋਣਾ, ਇਹ ਸਿੱਖੀ ਦੀ ਗੱਲ ਵਾ। ਤੋਂ ਪਹਿਲੀ ਗੱਲ ਪੜ੍ਹਾਈ ਕਰੀਏ, ਸਾਰੇ ਕਰੀਏ, ਅੱਗੇ ਵਧੀਏ, ਪਰ ਨਾਲ ਦੀ ਨਾਲ ਧਰਮੀ ਵੀ ਬਣੀਏ, ਗਰੀਬ ਗੁਰਬੇ ਦੀ ਮਦਦ ਕਰੀਏ, ਕਿਸੇ ਦਾ ਭਲਾ ਕਰੀਏ। ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਤੁਸੀਂ ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਅੱਗੇ ਵਧੋ, ਤਰੱਕੀਆਂ ਕਰੋ, ਪਰ ਜਿੱਥੇ ਵੀ ਰਹੋ ਤੁਸੀਂ, ਜਿੱਥੇ ਵੀ ਅਹੁਦੇ ਤੇ ਬਹੋ ਤੁਸੀਂ, ਕੋਈ ਵੀ ਸੇਵਾ ਕਰੋ, ਆਪਾਂ ਕਦੀ ਗਰੀਬ ਮਾਰ ਨਹੀਂ ਕਰਨੀ। ਜਿੰਨੀ ਕਿਸੇ ਦੀ ਮਦਦ ਕਰ ਸਕਦੇ ਹਾਂ, ਕੋਈ ਲੋੜਵੰਦ ਸਾਡੇ ਕੋਲ ਆ ਜਾਏ, ਉਹਦੀ ਕਰੀਏ ਔਰ ਆਪਣੇ ਰੁਤਬੇ ਦੇ ਨਾਲ ਨਿਆਂ ਕਰੀਏ। ਗੁਰੂ ਨੇ ਕਿਹਾ ਵਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਜਿਵੇਂ ਹਿੰਦੂ ਲਈ ਗਾਂ ਖਾਣਾ ਪਾਪ ਆ, ਮੁਸਲਮਾਨ ਲਈ ਸੂਰ ਖਾਣਾ, ਸਿੱਖ ਲਈ ਪਰਾਇਆ ਹੱਕ ਖਾਣਾ। ਤਾਂ ਆਪਾਂ ਜਿਹੜੇ ਵੀ ਰੁਤਬੇ ਤੇ ਬਹੀਏ, ਭ੍ਰਿਸ਼ਟਾਚਾਰ ਤੋਂ ਦੂਰ ਰਹਿਣਾ ਵਾ, ਆਪਣੇ ਫਰਜ਼ ਦੇ ਪ੍ਰਤੀ ਅਵੇਅਰ ਰਹਿਣਾ ਵਾ ਔਰ ਤੁਸੀਂ ਬੜੇ ਰੁਤਬਿਆਂ ਤੇ ਪਹੁੰਚ ਜਾਣਾ ਵਾ। ਆਪਾਂ ਉੱਥੇ ਜਾ ਕੇ ਜਿਹੜੀ ਵਿੱਦਿਆ, ਕਿਉਂਕਿ ਇਹ ਐਸਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਰਾ ਵਾ, ਇਹ ਇੱਕ ਧਾਰਮਿਕ ਸਿੱਖ ਨੁਮਾਇੰਦਾ ਸਿੱਖ ਸੰਸਥਾ ਦਾ ਅਦਾਰਾ ਵਾ। ਇੱਥੋਂ ਪੜ੍ਹੇ ਹੋਏ ਬੱਚੇ ਬਾਹਰ ਜਾ ਕੇ ਚਾਨਣ ਮਨਾਰੇ ਬਣਨੇ ਆ ਵੀ ਇਹ ਐਸੀ ਸੰਸਥਾ ਤੋਂ ਪੜ੍ਹ ਕੇ ਆਏ ਆ ਵੀ ਬਾਹਰ ਆਣ ਕੇ ਵੇਖੋ, ਪ੍ਰਚਾਰ ਬੋਲਾਂ ਨਾਲ ਨਹੀਂ ਹੁੰਦਾ, ਪ੍ਰਚਾਰ ਜੀਵਨ ਨਾਲ ਹੁੰਦਾ, ਕਿਰਦਾਰ ਨਾਲ ਹੁੰਦਾ। ਤੁਸੀਂ ਸਾਰੇ ਪ੍ਰਚਾਰਕ ਵੀ ਹੋ। ਤਾਂ ਮੈਂ ਇਹੋ ਬੇਨਤੀ ਕਰਦਾ ਸਾਰੇ ਬੱਚਿਆਂ ਨੂੰ ਕਿ ਪੜ੍ਹਾਈ ਦੱਬ ਕੇ ਕਰੋ, ਪੂਰੀ ਮਿਹਨਤ ਕਰੋ। ਆਪਾਂ ਜੇ ਮਿਹਨਤ ਕਰਾਂਗੇ, ਜੋ ਸੋਚਾਂਗੇ ਹੋ ਜਾਊਗਾ, ਜੋ ਸੋਚਾਂਗੇ ਪਾਵਾਂਗੇ ਆਪਾਂ, ਪਰ ਮਿਹਨਤ ਨਾਲ ਸਮਝੌਤਾ ਨਾ ਕਰੋ। ਸਿਰਫ ਪੜ੍ਹਾਈ, ਪਰ ਨਾਲ ਦੀ ਨਾਲ ਆਪਾਂ ਸਿੱਖੀ ਦੇ ਕਾਰਜ ਕਰੀਏ, ਪੜ੍ਹਾਈ ਕਰਕੇ ਜਦੋਂ ਰੁਤਬਿਆਂ ਤੇ ਪਹੁੰਚੀਏ ਤੇ ਪਤਾ ਲੱਗੇ ਵੀ ਆਹ ਗੁਰੂ ਦਾ ਸਿੱਖ ਹੀ ਉਹ ਇਹ ਰੁਤਬੇ ਤੇ ਬੈਠਾ ਵਾ, ਇਹ ਹਰ ਗਰੀਬ ਗੁਰਬੇ ਦੀ ਗੱਲ ਸੁਣਦਾ ਵਾ, ਹਰੇਕ ਦੀ ਮਦਦ ਕਰਦਾ ਵਾ। ਆਪਾਂ ਜਦੋਂ ਨਵਾਂ ਸਾਲ ਵਿੱਦਿਆ ਦਾ ਅਕੈਡਮਿਕ ਵਰ੍ਹਾ ਸ਼ੁਰੂ ਹੋ ਰਿਹਾ ਤਾਂ ਗੁਰੂ ਦਾ ਥਾਪੜਾ ਆਪਾਂ ਅੱਜ ਲੈ ਲਿਆ ਵਾ। ਜਦੋਂ ਸਾਨੂੰ ਗੁਰੂ ਦਾ ਥਾਪੜਾ ਮਿਲ ਜੇ, ਫਿਰ ਸਾਨੂੰ ਪਰਵਾਹ ਨਹੀਂ ਹੁੰਦੀ ਕਿਸੇ ਦੀ। ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹ। ਅਸੀਂ ਭਾਈ ਬਚਿੱਤਰ ਸਿੰਘ ਦੇ ਵਾਰਸ ਹਾਂ, ਜਿਨ੍ਹਾਂ ਨੇ ਉਹ ਮਸਤ ਹਾਥੀ ਵੀ ਮੋੜਤਾ ਸੀ ਨਾਗਨੀ ਮਾਰ ਕੇ। ਤਾਂ ਜਦੋਂ ਗੁਰੂ ਦਾ ਥਾਪੜਾ ਹੋਵੇ ਨਾ, ਫੇਰ ਆਪਾਂ ਹਰ ਮੰਜ਼ਿਲ ਸਰ ਕਰ ਸਕਦੇ ਹਾਂ। ਤੋ ਅੱਜ ਤੁਹਾਡਾ ਵਰ੍ਹਾ ਸ਼ੁਰੂ ਹੋਇਆ, ਅਕੈਡਮਿਕ ਸਾਲ ਸ਼ੁਰੂ ਹੋਇਆ, ਮੈਂ ਇਹੋ ਹੀ ਕਹਿ ਕੇ ਜਾਣਾ, ਦੱਬ ਕੇ ਪੜ੍ਹੋ ਐਨ ਪੂਰਾ। ਤੁਹਾਡੇ ਘਰਦਿਆਂ ਦੀਆਂ, ਤੁਹਾਡੇ ਪਰਿਵਾਰ ਦੀਆਂ ਆਸਾਂ ਵਾ ਕਿ ਸਾਡੇ ਧੀ ਜਾਂ ਪੁੱਤ ਉੱਥੇ ਪੜ੍ਹਨ ਗਏ, ਕੁਛ ਬਣਨਗੇ। ਜਿੱਦਾਂ ਦਾ ਰੁਝਾਨ ਬਾਹਰ ਦਾ ਵਾ ਨਾ, ਭਾਵੇਂ ਬਾਹਰ ਜਾਣਾ ਮਾੜੀ ਗੱਲ ਨਹੀਂ ਹੈ, ਜਾਣ, ਪਰ ਜੇ ਆਪਾਂ ਇੱਥੇ ਵੱਖ-ਵੱਖ ਰੁਤਬਿਆਂ ਤੇ ਨਾ ਪਹੁੰਚੇ, ਡੀਸੀ ਕੋਈ ਸਾਡਾ ਨਾ ਬਣਿਆ, ਐਸਐਸਪੀ ਨਾ ਬਣਿਆ, ਐਸਡੀਐਮ ਨਾ ਬਣਿਆ, ਹੋਰ ਜਿਹੜੇ ਪ੍ਰਸ਼ਾਸਨਿਕ ਵੱਡੇ ਅਹੁਦੇ ਆ ਨਾ ਮਿਲੇ, ਤੇ ਫੇਰ ਸਾਡੀ ਗੱਲ ਕੌਣ ਸੁਣੂਗਾ? ਡੀਸੀ ਵੀ ਤੁਸੀਂ ਬਣਨਾ, ਐਸਡੀਐਮ ਤੁਸੀਂ ਬਣਨਾ, ਐਸਐਸਪੀ ਤੁਸੀਂ ਬਣਨਾ। ਇਦਾਂ ਦੀ ਤਿਆਰੀ ਕਰੋ। ਇਹ ਪੰਜਾਬ, ਇਹ ਪੰਥ ਆਪਣਾ ਵਾ, ਤੁਸੀਂ ਉਹਦੇ ਭਵਿੱਖ ਹੋ, ਤੁਸੀਂ ਉਹਦੇ ਵਾਰਸ ਹੋ। ਇਹਦੇ ਲਈ ਆਪਣੇ ਲਈ, ਪੰਥ ਲਈ ਪੜ੍ਹੋ, ਕੌਮ ਲਈ ਪੜ੍ਹੋ, ਪੰਜਾਬ ਲਈ ਪੜ੍ਹੋ ਤੇ ਪੜ੍ਹ ਕੇ ਉੱਚੇ ਰੁਤਬਿਆਂ ਤੇ ਪਹੁੰਚੋ। ਉੱਥੇ ਪਹੁੰਚ ਕੇ ਜਦੋਂ ਤੁਸੀਂ ਸੇਵਾ ਕਰੋਗੇ ਨਾ, ਸਾਰੇ ਕਹਿਣਗੇ ਕਿ ਇਹ ਬੰਦੇ ਪ੍ਰਿੰਸੀਪਲ ਸਾਹਿਬ ਤੋਂ ਪੜ੍ਹ ਕੇ ਆਏ ਆ, ਜਿਹੜੇ ਆਪ ਵੀ ਬੜੇ ਨੇਕ ਸੀ ਤੇ ਉਹਨਾਂ ਨੇ ਜਿਹੜੇ ਅੱਗੇ ਬੱਚੇ ਭੇਜੇ ਆ, ਉਹ ਬੱਚੇ ਵੀ ਜਿਹੜੇ ਆ ਚਾਨਣ ਮਨਾਰਾ ਵਾ। ਹਮੇਸ਼ਾ ਹੀ ਮਿਹਨਤ ਕਰੀਏ, ਆਸਰਾ ਗੁਰੂ ਦਾ ਰੱਖੀਏ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬੜੀ ਗਰੀਬੀ ਤੋਂ ਅਸੀਂ ਨਿਕਲੇ ਆ, ਪਰ ਇੱਕ ਗੱਲ ਅਸੀਂ ਦੇਖੀ ਆ, ਜੇ ਗੁਰੂ ਦਾ ਆਸਰਾ ਵਾ ਤੇ ਫੇਰ ਸਾਨੂੰ ਕੋਈ ਝੁਕਾ ਨਹੀਂ ਸਕਦਾ, ਨਾ ਡਰਾ ਸਕਦਾ ਵਾ। ਸਾਹਮਣੇ ਸਟਾਫ ਬੈਠਾ ਵਾ, ਦੁਪੱਟੇ ਲਏ ਆ ਸਿਰਾਂ ਤੇ, ਇਹੋ ਹੀ ਸਾਡੀ ਪਛਾਣ ਆ ਭੈਣਾਂ ਦੀ। ਅੱਜ ਦਾ ਯੁੱਗ ਇਦਾਂ ਦਾ ਆ ਗਿਆ ਵਾ ਕਿ ਕਈ ਵਾਰੀ ਦੁਪੱਟੇ ਨਹੀਂ ਹੁੰਦੇ। ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਸੰਸਥਾਵਾਂ, ਉਹ ਭਾਵੇਂ ਸਟਾਫ ਆ, ਭਾਵੇਂ ਸਾਡੀਆਂ ਧੀਆਂ ਵਾ, ਉਹਨਾਂ ਦੇ ਸਿਰ ਕੱਜੇ ਹੋਣੇ ਚਾਹੀਦੇ। ਇਹ ਗੁਰੂ ਨੇ ਕਿਹਾ ਵਾ। ਭਾਈ ਗੁਰਦਾਸ ਦੀ ਇੱਕ ਵਾਰ ਆ ਨਾ, ਠੰਡੇ ਖੂਹੋਂ ਨਹਾਏ ਕੈ, ਪੱਗ ਵਿਸਾਰ ਆਇਆ ਸਿਰ ਨੰਗੇ। ਇੱਕ ਪੁਰਾਣੇ ਸਮਿਆਂ ਦੇ ਵਿੱਚ ਕੋਈ ਨੰਗੇ ਸਿਰ ਨੂੰ ਕਿਹਾ ਜਾਂਦਾ ਸੀ ਵੀ ਕੋਈ ਮਰ ਗਿਆ ਨਾ। ਭਾਈ ਗੁਰਦਾਸ ਨੇ ਗੱਲ ਲਿਖੀ ਆ ਵੀ ਕੋਈ ਬੰਦਾ ਬਾਹਰ ਗਿਆ, ਸਿਰ ਕੱਜ ਕੇ ਰੱਖਣੇ ਦੁਪੱਟਿਆਂ ਦੇ ਨਾਲ। ਤੁਸੀਂ ਕਲਗੀਧਰ ਪਾਤਸ਼ਾਹ ਦੀਆਂ ਧੀਆਂ ਵਾ, ਤੁਹਾਡੇ ਤੇ ਗੁਰੂ ਦੀ ਰਹਿਮਤ ਵੀ ਬਹੁਤ ਆ। ਮੈਨੂੰ ਖੁਸ਼ੀ ਆ ਕਿ ਜਿੰਨੀਆਂ ਭੈਣਾਂ ਬੈਠੀਆਂ ਜਾਂ ਸਟਾਫ ਬੈਠਾ ਵਾ, ਮੈਨੂੰ ਆਸ ਆ ਅੱਗੋਂ ਪਿੱਛੋਂ ਵੀ ਇਦਾਂ ਹੀ ਹੋਊਗਾ ਕਿ ਆਪਾਂ ਸਿਰ ਕੱਜ ਕੇ ਰੱਖੀਏ, ਦੁਪੱਟੇ ਰੱਖੀਏ। ਸਿੰਘਾਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ, ਇਹ ਸਾਡਾ ਤਾਜ ਆ। ਇੱਥੇ ਆਪਣਾ ਆਉਣ ਦਾ ਮਕਸਦ ਆ ਪੜ੍ਹਾਈ, ਵਿੱਦਿਆ, ਨਿਸ਼ਾਨਾ ਪੱਕਾ ਮਿੱਥੀਏ, ਪੜ੍ਹਾਈ ਕਰੀਏ, ਬਾਣੀ ਦਾ ਪਾਠ ਕਰੀਏ, ਗੁਰੂ ਅੱਗੇ ਅਰਦਾਸ ਕਰੀਏ। ਮੈਂ ਇਸ ਨਵੇਂ ਅਕੈਡਮਿਕ ਵਰ੍ਹੇ ਤੇ ਪ੍ਰਿੰਸੀਪਲ ਸਾਹਿਬ, ਸਮੁੱਚੇ ਸਟਾਫ, ਸਾਰੇ ਵਿਦਿਆਰਥੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹ ਸਾਡੇ ਬੱਚੇ ਇੰਨੀ ਤਨਦੇਹੀ ਨਾਲ, ਮਨ ਨਾਲ ਪੜ੍ਹਾਈ ਕਰਨ ਕਿ ਪੰਜਾਬ ਦੇ ਹਰ ਖੇਤਰ ਤੇ ਮੁਕਾਮ ਦੇ ਵਿੱਚ ਇਹੀ ਬੈਠੇ ਹੋਣ, ਇਹੀ ਛਾਏ ਹੋਣ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।